ਸਤ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਅਸੀਂ ਕੁਝ ਫਰੇਜ਼ਲ ਵਰਬਸ ਕਰਾਂਗੇ ਹੈਂਗ ਔਨ ਟੂ ਬੇਟ ਫਾਰ ਸ਼ਾਰਟ ਟਾਈਮ ਕੁਝ ਥੋੜੇ ਸਮੇਂ ਲਈ ਰੁਕ ਜਾਣਾ ਹੈਂਗ ਆਊਟ ਟੂ ਸਪੈਂਡ ਟਾਈਮ ਰਿਲੈਕਸਿੰਗ ਐਂਡ ਸਪੈਸ਼ਲਾਈਜ਼ਿੰਗ ਆਰਾਮ ਨਾਲ ਸਮਾਂ ਬਤੀਤ ਕਰਨਾ ਹੈਂਗ ਅਪ ਟੂ ਐਂਡ ਅ ਫੋਨ ਕਾਲ ਫੋਨ ਬੰਦ ਕਰ ਦੇਣਾ ਜਾਂ ਫੋਨ ਨੂੰ ਕੱਟ ਦੇਣਾ हैंग अराउंड टू स्पेंड टाइम इन ए प्लेस डूइंग इन नथिंग परटिकुलरली आले दुआले घूमना आराम घूमना हैंग अपन टू एंड अ फोन कॉल एवरप्टली और रूडली अचानक किसी नठोरता जुस्से फोन कट देना हैंग ऑन टू टू कीप समथिंग ऑर नाट लैट गो ऑफ समथिंग ਕੁਝ ਰੱਖ ਲੈਣਾ ਜਾਂ ਕਿਸੇ ਚੀਜ਼ ਨੂੰ ਕਿਸੇ ਨੂੰ ਨਾ ਦੇਣਾ